ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਜੇ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਨੱਪ ਦਿਓ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ, ਹਾਜ਼ਰੀ ਜ਼ਰੂਰ ਲਗਾਇਆ ਕਰੋ। ਦੇਖੋ, ਅੱਜ ਕੱਲ੍ਹ ਨਸ਼ੇ ਬਹੁਤ ਚੱਲਦੇ, ਸ਼ਰਾਬ ਪਹਿਲੇ ਨੰਬਰ ਤੇ, ਸ਼ਰਾਬ ਖਰਾਬ। ਸਾਡੇ ਪੰਜਾਬ ਦੇ ਵਿੱਚ ਗਰੀਬੀ ਆਉਣ ਦੇ ਮੁੱਖ ਕਾਰਨ ਨਸ਼ੇ। ਹਰ ਮਾਂ ਦੇ ਅੱਖ 'ਚੋਂ ਹੰਝੂ, ਹਰ ਭੈਣ ਦੇ, ਹਰ ਧੀ ਦੇ। ਦੇਖੋ, ਕਿਸੇ ਦਾ ਪੁੱਤਰ ਖਾਂਦਾ ਨਸ਼ਾ, ਕਿਸੇ ਦਾ ਭਰਾ ਖਾਂਦਾ, ਕਿਸੇ ਦਾ ਪਿਤਾ ਖਾਂਦਾ। ਜਦੋਂ ਨਸ਼ਿਆਂ ਦਾ ਦਰਿਆ ਇੰਨਾ ਚੱਲਣ ਲੱਗ ਜਾਵੇ, ਦੇਖੋ ਹਟਾਉਣ ਨੂੰ ਤਾਂ ਇਹ ਹਟ ਸਕਦਾ, ਪਰ ਇਹਦੇ ਵੱਲ ਕੋਈ ਧਿਆਨ ਹੀ ਨਹੀਂ ਦਿੰਦਾ। ਹੋਰ ਪੁੱਠੇ ਪੰਗਿਆਂ ਵਿੱਚ ਤਾਂ ਧਿਆਨ ਬਹੁਤ ਜਾਂਦਾ ਸਭ ਸਰਕਾਰਾਂ ਦਾ ਵੀ ਅਤੇ ਹੋਰ ਵੀ। ਨਸ਼ਾ ਰੋਕਣਾ ਕੋਈ ਛੋਟੀ ਜਿਹੀ ਗੱਲ ਨਹੀਂ ਹੈ, ਇਹਨੂੰ ਕੋਈ ਰੋਕ ਵੀ ਨਹੀਂ ਸਕਦਾ, ਕਿਉਂ ਇਹ ਕੋਈ ਛੋਟੇ ਮੋਟੇ ਬੰਦਿਆਂ ਦਾ ਕੰਮ ਨਹੀਂ ਹੁੰਦਾ, ਆਪਾਂ ਨੂੰ ਸਭ ਨੂੰ ਪਤਾ। ਇਹਦੇ ਨਾਲੋਂ ਬੈਟਰ ਹੁੰਦਾ ਆਪਾਂ ਆਪਦਿਆਂ ਨੂੰ ਸਮਝਾਓ, ਕਿਸੇ ਨੂੰ ਰੋਕਣ ਤੋਂ ਪਹਿਲਾਂ ਆਪਾਂ ਆਪਦਿਆਂ ਨੂੰ ਸਮਝਾਵੋ। ਹੁਣ ਖੇਤ ਦੇ ਆਲੇ ਦੁਆਲੇ ਆਪਾਂ ਤਾਰ ਫੇਰਦੇ ਹਾਂ ਲੋਹੇ ਦੀ ਕੰਡਿਆਂ ਵਾਲੀ, ਵੀ ਸਾਡੀ ਫਸਲ ਨਾ ਉੱਜੜੇ, ਕੋਈ ਬਾਹਰਲਾ ਪਸ਼ੂ ਨਾ ਆ ਕੇ ਖਾ ਜਾਵੇ, ਉਜਾੜ ਨਾ ਦੇਵੇ, ਜਾਂ ਕੋਈ ਹੋਰ ਫਸਲ ਹੁੰਦੀ ਹੈ ਤਾਂ ਕਿ ਲੋਕ ਨਾ ਨੁਕਸਾਨ ਕਰ ਦੇਣ। ਅਤੇ ਜਿਹੜੇ ਇਸੇ ਤਰ੍ਹਾਂ ਸਾਡੇ ਪਰਿਵਾਰਕ ਸਾਡੇ ਬੱਚੇ ਨੇ ਨੌਜਵਾਨ, ਅਸੀਂ ਉਹਨਾਂ ਨੂੰ ਵੀ ਇੱਕ ਬਾੜ ਕਰਕੇ ਰੱਖਣੀ ਪੈਂਦੀ ਹੈ ਸਾਨੂੰ ਹਰ ਵਕਤ ਨਿਗਾਹ ਧਿਆਨ। ਬੱਚਿਆਂ ਨੂੰ ਜਦੋਂ ਪੈਸਾ ਦੇਣਾ ਮੇਨ ਚੀਜ਼, ਉਹਦੇ ਉੱਤੇ ਪੂਰੀ ਨਿਗਰਾਨੀ ਰੱਖੋ ਵੀ ਕੀ ਲੈ ਕੇ ਖਾਂਦਾ, ਉਹ ਕੀ ਕਰਦਾ, ਕਿਹੋ ਜਿਹੀ ਉਹਦੀ ਸੰਗਤ। ਦੂਜੀ ਗੱਲ ਇਹਦੇ ਨਾਲ ਹੀ, ਜੇ ਤੁਸੀਂ ਬੱਚੇ ਨੂੰ ਆਪਣੇ ਹੱਥ ਨਾਲ ਚੀਜ਼ ਲੈ ਕੇ ਦੇਣਾ ਤਾਂ ਸਭ ਤੋਂ ਹੀ ਬਹੁਤ ਹੀ ਵਧੀਆ ਬੈਸਟ ਗੱਲ। ਦੇਖੋ, ਨਸ਼ਾ ਛਡਾਉਣਾ ਸਭ ਤੋਂ ਔਖਾ, ਚਾਹੇ ਸ਼ਰਾਬ ਦਾ ਹੋਵੇ, ਚਾਹੇ ਭੰਗ ਦਾ ਹੋਵੇ, ਚਾਹੇ ਸਿਗਰਟ ਦਾ ਹੋਵੇ। ਤੁਸੀਂ ਕਰਨਾ ਕੀ ਆ, ਇਹ ਅੱਗੇ ਵੀ ਇੱਕ ਵਾਰੀ ਮੈਂ ਪਾਈ ਸੀ ਵੀਡੀਓ, ਪਰ ਇਹਦੇ ਬਾਰੇ ਕਿਸੇ ਨੇ ਹਜੇ ਤੱਕ ਮੈਨੂੰ ਕੁਝ ਨਹੀਂ ਦੱਸਿਆ ਹੈਗਾ। ਅਤੇ ਤੁਸੀਂ ਕੀ ਕਰਨਾ, ਤਰੀਕਾ ਬਿਲਕੁਲ ਨਵਾਂ ਤਰੀਕਾ ਇਹ, ਅੱਗੇ ਮੈਂ ਹੋਰ ਢੰਗ ਨਾਲ ਦੱਸਿਆ ਸੀ, ਹੁਣ ਹੋਰ ਤਰੀਕੇ ਨਾਲ। ਜਿਹੜਾ ਇਹ ਤਰੀਕਾ ਹੈ ਸਮਝਣਾ ਪਊ ਤੁਹਾਨੂੰ ਇੱਕ ਮਿੰਟ ਧਿਆਨ ਦੇ ਨਾਲ। ਤੁਸੀਂ ਜਿਹੜੇ ਇਨਸਾਨ ਦੀਆਂ ਜਰਾਬਾਂ ਲੈਣੀਆਂ ਨੇ, ਜਿਹੜਾ ਪੀਂਦਾ ਨਸ਼ਾ ਕਰਦਾ, ਚਾਹੇ ਤੁਹਾਡੀ ਧੀ ਆ, ਚਾਹੇ ਤੁਹਾਡਾ ਪੁੱਤ ਆ, ਚਾਹੇ ਤੁਹਾਡੀ ਨੂੰਹ ਆ, ਚਾਹੇ ਤੁਹਾਡੇ ਘਰ ਵਾਲਾ, ਚਾਹੇ ਤੁਹਾਡਾ ਭਰਾ, ਚਾਹੇ ਪਿਤਾ, ਕੋਈ ਵੀ ਰਿਸ਼ਤਾ ਚਾਹੇ। ਫਿਰ ਤੁਸੀਂ ਪੁੱਛਣ ਆਏ ਇਹਨੂੰ ਵੀ ਉਹਨੂੰ ਵੀ, ਕੋਈ ਵੀ ਰਿਸ਼ਤਾ। ਤੁਸੀਂ ਕੀ ਕਰਨਾ, ਉਸ ਇਨਸਾਨ ਦੀ ਜਰਾਬ ਸ਼ੁੱਕਰਵਾਰ ਬਾਅਦ ਉਹਦੇ ਘੱਟੋ ਘੱਟ ਛੇ ਸੱਤ ਘੰਟੇ ਪੈਰਾਂ 'ਚ ਪਾਈ ਹੋਵੇ, ਜਰਾਬ ਧੋਤੀ ਨਾ ਹੋਵੇ। ਜਿਹੜੀ ਉਹਦੀ ਸੱਜੇ ਪੈਰ ਦੀ ਜਰਾਬ ਆ, ਇੱਕ ਤੁਸੀਂ ਕਾਗਜ਼ ਦਾ ਟੁਕੜਾ ਲੈਣਾ, ਇੱਕ ਤੁਸੀਂ ਕਾਜਲ ਦੀ ਡੱਬੀ ਲੈਣੀ ਆ, ਦਸ ਕੁ ਰੁਪਏ ਦੀ ਆਈ ਹੈ। ਇਸ ਉਂਗਲ ਦੇ ਨਾਲ ਉਹਦੇ ਉੱਤੇ ਉਸ ਇਨਸਾਨ ਦਾ ਨਾਂ ਲਿਖ ਦੇਣਾ। ਸੱਜੇ ਹੱਥ ਦੀ ਚੀਚੀ ਕੋਲ ਦੀ ਉਂਗਲ ਦੇ ਨਾਲ ਉਸ ਇਨਸਾਨ ਦਾ ਨਾਂ ਲਿਖ ਦੇਣਾ ਜਿਹੜਾ ਸ਼ਰਾਬ ਪੀਂਦਾ। ਥੱਲੇ ਲਿਖ ਦੇਣਾ ਇਹਦੀ ਸ਼ਰਾਬ ਜਾਂ ਇਹਦਾ ਨਸ਼ਾ ਛੁੱਟ ਜਾਵੇ। ਇਹ ਜਿਹੜੀ ਹੁਣ ਜਰਾਬ ਆ, ਤੁਸੀਂ ਜਿਹੜਾ ਕਾ ਉਹ ਲਿਖਿਆ ਕੱਪੜੇ ਦੇ ਉੱਤੇ, ਚਿੱਟੇ ਕੱਪੜੇ ਦੇ ਉੱਤੇ ਲਿਖਣਾ, ਕਾਗਜ਼ 'ਤੇ ਨਹੀਂ ਲਿਖਣਾ, ਸੌਰੀ, ਚਿੱਟੇ ਕੱਪੜੇ ਉੱਤੇ ਲਿਖਣਾ। ਚਿੱਟੇ ਕੱਪੜੇ ਨੂੰ ਤੁਸੀਂ ਚੌੜਾ ਕਰਨਾ, ਕਰਕੇ ਉਸ ਜਰਾਬ ਦੇ ਵਿੱਚ ਪਾ ਦੇਣਾ ਸੱਜੇ ਪੈਰ ਦੀ ਜਰਾਬ ਵਿੱਚ। ਇੱਕ ਧਿਆਨ ਰੱਖਿਓ। ਹੁਣ ਤੁਸੀਂ ਇਸ ਜਰਾਬ ਨੂੰ ਸ਼ੁੱਕਰਵਾਰ ਨੂੰ ਸਾੜ ਦੇਣਾ। ਸਾੜਨ ਤੋਂ ਬਾਅਦ ਸ਼ਨੀਵਾਰ ਨੂੰ ਇਹਦੀ ਜਿਹੜੀ ਰਾਖ ਆ, ਉਹ ਬਾਹਰ ਕਿਤੇ ਗੰਦੀ ਜਗ੍ਹਾ 'ਤੇ ਸੱਟ ਦਿਓ। ਜਿਹੜੀ ਦੂਜੀ ਜਰਾਬ ਤੁਹਾਡੇ ਕੋਲੇ ਸਾਬਤੀ ਆ, ਉਹ ਬੰਨਿਓ ਬਾਹਰ ਦੱਬਿ ਆਇਓ ਸ਼ਾਮ ਨੂੰ ਸ਼ਨੀਵਾਰ, ਸ਼ਾਮ ਨੂੰ ਸ਼ਨੀਵਾਰ ਨੂੰ। ਇਹ ਸ਼ੁੱਕਰਵਾਰ ਨੂੰ ਕਰਨਾ ਜਿਹੜੀ ਜਰਾਬ ਦੱਬਣੀ ਆ, ਔਰ ਜਿਹੜੀ ਇਹਦੀ ਰਾਖ ਆ ਉਹ ਸ਼ਨੀਵਾਰ ਸੁੱਟਣੀ ਆ ਬਾਹਰ। ਹੁਣ ਇਹਦੇ ਨਾਲ ਹੀ ਦੂਜਾ ਟੋਟਕਾ, ਉਹ ਇਸ ਤੋਂ ਵੀ ਜ਼ਿਆਦਾ ਕਾਰਗਰ ਆ। ਹੁਣ ਜਿਹੜਾ ਐਡਾ ਕੁ ਤੁਸੀਂ ਰੁਮਾਲ ਜਿੱਡਾ ਟੁਕੜਾ ਲੈਣਾ, ਟੁਕੜਾ ਲੈ ਕੇ ਉਸ ਇਨਸਾਨ ਦਾ ਨਾਂ ਲਿਖਣਾ ਜਿਹੜਾ ਇਨਸਾਨ ਸ਼ਰਾਬ ਪੀਂਦਾ, ਭਾਵੇਂ ਕੋਈ ਵੀ ਹੈ, ਕੋਈ ਵੀ ਨਸ਼ਾ ਕਰਦਾ। ਹੋ ਸਕਦਾ ਮਾਲਕ ਦੀ ਕਿਰਪਾ ਹੋ ਜਾਵੇ, ਕੋਈ ਵੱਡੇ ਤੋਂ ਵੱਡਾ ਵੀ ਨਸ਼ਾ ਛੁੱਟ ਜਾਵੇ। ਮਾਲਕ ਜਿਹੜੇ ਰੱਬ ਆ, ਉਹ ਤੋਂ ਕੋਈ ਇਨਸਾਨ ਹੀ ਬਹਾਨਾ ਕੋਈ ਬਣਦਾ, ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ 'ਤੇ ਕੰਮ ਕਰ ਜਾਂਦਾ, ਇਹ ਕੋਈ ਪਤਾ ਨਹੀਂ ਹੁੰਦਾ। ਦੇਖੋ, ਲੱਖਾਂ ਟੋਟਕੇ ਹੁੰਦੇ ਨੇ, ਪਤਾ ਨਹੀਂ ਇੱਕ ਟੋਟਕਾ ਆ ਕੇ ਕਿਸ ਇਨਸਾਨ 'ਤੇ ਕੰਮ ਕਰ ਜਾਂਦਾ। ਇੱਕ ਇੱਕ ਚੀਜ਼ 'ਤੇ ਲੱਖ ਲੱਖ ਟੋਟਕਾ, ਸ਼ਰਾਬ ਤੋਂ ਵੀ ਲੱਖਾਂ ਹੀ ਟੋਟਕੇ ਨੇ, ਜਿਵੇਂ ਪੈਸੇ ਤੋਂ ਕਰੋੜਾਂ ਹੀ ਟੋਟਕੇ ਨੇ। ਇੱਕ ਨੇ ਕੱਲੀ ਕੱਲੀ ਚੀਜ਼ ਦਾ ਲੱਖ ਲੱਖ ਟੋਟਕਾ, ਪਤਾ ਨਹੀਂ ਕਿਹੜੇ ਇਨਸਾਨ 'ਤੇ ਕਿਹੜਾ ਟੋਟਕਾ ਚੱਲ ਜਾਂਦਾ। ਹੁਣ ਜਿਹੜਾ ਤੁਸੀਂ ਚਿੱਟੇ ਟੁਕੜੇ 'ਤੇ, ਚੌਰਸ ਟੁਕੜਾ ਹੋਣਾ ਚਾਹੀਦਾ, ਲੰਬਾ ਨਾ ਹੋਵੇ, ਇੱਕ ਪਾਸੇ ਨੂੰ ਲੰਬਾ ਇੱਕ ਪਾਸੇ ਨੂੰ ਚੌੜਾ, ਬਿਲਕੁਲ ਚਾਰੇ ਪਾਸੇ ਤੋਂ ਚੌਰਸ ਟੁਕੜਾ, ਉਹੀ ਲੋ ਜਿਹੜਾ ਕਾਜਲ ਆ, ਜਿਹੜੀ ਲੋ ਆ ਦਸ ਰੁਪਏ ਡੱਬੀ ਉਹ ਤੋਂ ਬਚੀ ਹੋਈ ਆ, ਉਸ ਇਨਸਾਨ ਦਾ ਚਿੱਟੇ ਕੱਪੜੇ ਉੱਤੇ ਨਾਂ ਲਿਖ ਦੇਣਾ। ਥੱਲੇ ਲਿਖ ਦਿਓ ਜਿਹੜਾ ਸ਼ਰਾਬ ਜੋ ਵੀ ਖਾਂਦਾ ਪੀਂਦਾ ਵੀ ਇਹ ਇਹਦਾ ਸਦਾ ਲਈ ਛੁੱਟ ਜਾਵੇ। ਹੁਣ ਤੁਸੀਂ ਉਸ ਰੁਮਾਲ ਵਰਗੇ ਕੱਪੜੇ ਨੂੰ ਚੌੜਾ ਕਰ ਲੈਣਾ, ਜਿਵੇਂ ਆਪਾਂ ਰੁਮਾਲ ਦੀ ਤਹਿ ਲਾਉਂਦੇ ਹਾਂ। ਉਹਨੂੰ ਸ਼ੁੱਕਰਵਾਰ ਵਾਲੇ ਦਿਨ ਲਿਖਣਾ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਸ਼ੁੱਕਰਵਾਰ ਵਾਲੇ ਦਿਨ ਚਿੱਟੇ ਕੱਪੜੇ 'ਤੇ ਲਿਖਣਾ ਕਾਜਲ ਦੇ ਨਾਲ ਉਸ ਇਨਸਾਨ ਦਾ ਨਾਂ ਅਤੇ ਉਹਦਾ ਨਸ਼ਾ ਜਿਹੜਾ ਛਡਾਉਣਾ, ਅਰਦਾਸ ਬੇਨਤੀ ਕਰਨੀ ਹੈ ਅਤੇ ਇੱਥੇ ਹੱਥ ਰੱਖ ਲੈਣੇ ਨੇ ਉਹਦੇ ਛਾਤੀ ਦੇ ਵਿਚਾਲੇ ਆਏ ਜ਼ੋਰ 'ਚ ਹੀ। ਬਸ ਇੱਥੋਂ ਤੁਸੀਂ ਅਰਦਾਸ ਕਰਨੀ ਅੱਖਾਂ ਬੰਦ ਕਰਕੇ, ਜੋ ਵੀ ਤੁਹਾਡਾ ਉਸ ਇਨਸਾਨ ਨਾਲ ਰਿਸ਼ਤਾ ਵੀ ਇਹ ਸ਼ਰਾਬ ਜੋ ਵੀ ਨਸ਼ਾ ਕਰਦਾ ਛੱਡ ਦੇਵੇ, ਸਾਡੇ ਘਰ ਚੋਂ ਗੰਦ ਨਿਕਲ ਜਾਵੇ, ਇਹਦੀਆਂ ਗੰਦੀਆਂ ਆਦਤਾਂ ਛੁੱਟ ਜਾਣ। ਇਹ ਕਹਿਣਾ ਅੱਖਾਂ ਬੰਦ ਕਰਕੇ ਪੰਜ ਸੱਤ ਮਿੰਟ।
ਫਿਰ ਤੁਸੀਂ ਹੁਣ ਕੀ ਕਰਨਾ, ਸ਼ੁੱਕਰਵਾਰ ਨੂੰ ਇਸ ਰੁਮਾਲ ਨੂੰ, ਇਸ ਚੌਰਸ ਟੁਕੜੇ ਨੂੰ, ਕੱਪੜੇ ਦੇ ਨੂੰ ਕਿਤੇ ਵੀ ਰੱਖ ਦਿਓ, ਪੂਰੀ ਰਾਤ ਪਿਆ ਰਹੂ। ਦੂਜੇ ਦਿਨ ਸ਼ਾਮ ਨੂੰ ਉਹ ਜਿਹੜਾ ਟੁਕੜਾ ਤੁਹਾਡੇ ਕੋਲ ਲਿਖਿਆ ਹੋਇਆ, ਉਹਨੂੰ ਤੁਸੀਂ ਘਰ ਤੋਂ ਬਾਹਰ ਲਿਜਾ ਕੇ ਜਾਲ ਆਉਣਾ, ਘਰ ਤੋਂ ਬਾਹਰ ਲਿਜਾ ਕੇ ਜਾਲ ਦੇਣਾ। ਇੰਨਾ ਕੰਮ ਕਰਨਾ, ਸ਼ਨੀਵਾਰ ਨੂੰ ਉਹ ਕਰਨਾ ਵਾ। ਜਿਹੜਾ ਜਰਾ ਜਰਾਬ ਸੌਰੀ ਸਾੜਨੀ ਆ, ਉਹ ਸ਼ੁੱਕਰਵਾਰ ਨੂੰ ਸਾੜਨੀ ਆ, ਉਹਦੀ ਰਾਖ ਸ਼ਨੀਵਾਰ ਨੂੰ ਘਰ ਤੋਂ ਬਾਹਰ ਸੁੱਟਣੀ ਆ। ਜਿਹੜੀ ਜਰਾਬ ਦੱਬਣੀ ਆ, ਸ਼ਨੀਵਾਰ ਨੂੰ ਦਿਨ ਛਿਪੇ ਤੋਂ ਬਾਅਦ, ਮਤਲਬ ਬੰਨੇ ਤੋਂ ਬਾਹਰ ਦੱਬਣੀ ਹੈ, ਜਿੱਥੇ ਬੰਨਾ ਖਤਮ ਹੋ ਜਾਂਦਾ ਦੂਜੇ ਬੰਨੇ 'ਚ ਜਰਾਬ ਦੱਬਣੀ ਹੈ। ਕੰਮ ਸ਼ਾਮ ਨੂੰ ਕਰਨੇ ਨੇ ਦੋਨੇ, ਜਰਾਬ ਵਾਲਾ ਵੀ ਅਤੇ ਲਿਖਣ ਵਾਲਾ ਵੀ ਸ਼ਾਮ ਨੂੰ। ਸੂਰਜ ਖੜ੍ਹੇ 'ਤੇ ਕੰਮ ਨਹੀਂ ਕਰਨਾ, ਸੂਰਜ ਢਲਦਾ ਹੋਵੇ, ਦਿਨ ਛਿਪਿਆ ਹੋਵੇ, ਹਨੇਰਾ ਵੀ ਨਾ ਹੋਵੇ, ਉਸ ਟਾਈਮ ਇਹ ਕੰਮ ਕਰਨਾ। ਬਾਕੀ ਜਿਹੜੀ ਜਰਾਬ ਦੱਬਣੀ ਹੈ, ਉਹ ਵੀ ਤੁਸੀਂ ਦਿਨ ਛਿਪੇ ਤੋਂ ਬਾਅਦ ਹੀ ਦੱਬਣੀ ਹੈ, ਬੰਨੇ ਤੋਂ ਬਾਅਦ। ਇਹ ਕੰਮ ਕਰਕੇ ਦੇਖੋ, ਜਿਹੜਾ ਸ਼ਰਾਬੀ ਆ ਉਹਦੀ ਸ਼ਰਾਬ ਜਾਂ ਨਸ਼ਾ ਛੁੱਟੂ, ਪਰ ਭੜਕੂ ਉਹ ਫੇਰ ਦੋ ਚਾਰ ਦਿਨਾਂ ਬਾਅਦ ਫੇਰ ਉਹਦੇ ਲਲਕ ਉੱਠੂ, ਫਿਰ ਉਹਨੂੰ ਤੁਸੀਂ ਕਿਵੇਂ ਨਾ ਕਿਵੇਂ ਕੰਟਰੋਲ 'ਚ ਕਰੇ ਉਹ ਹੋ ਸਕਦਾ। ਫਿਰ ਇੱਕ ਵਾਰੀ ਜਦੋਂ ਉਹਦੀ ਛੁੱਟ ਗਈ ਨਾ, ਫਿਰ ਉਹ ਹੌਲੀ ਹੌਲੀ ਤੁਹਾਡੀ ਗੱਲ ਸੁਣਨ ਲੱਗ ਜੂਗਾ। ਚਾਹੇ ਉਹਦੇ ਦੋ ਦਿਨ ਲਈ ਛੱਡੀ, ਚਾਹੇ ਚਾਰ ਦਿਨ ਲਈ ਛੱਡੀ, ਚਾਹੇ ਦਸ ਦਿਨ ਲਈ ਛੱਡੀ ਆ, ਉਹਨੂੰ ਫਿਰ ਸਮਝਾਉਣਾ ਸ਼ੁਰੂ ਕਰ ਦਿਓ ਕਿ ਜਿੰਨਾ ਚਿਰ ਉਹ ਖਾਂਦਾ ਪੀਂਦਾ ਉਹ ਸਮਝੂਗਾ ਨਹੀਂ ਤੁਹਾਡੀ ਗੱਲ। ਇਹ ਕਰਕੇ ਦੇਖੋ, ਫਰਕ ਪੈਂਦਾ ਪੈ ਪਿਆ ਵੀ ਹੈ ਕਿਸੇ ਬੰਦੇ 'ਚ, ਅਤੇ ਉਹਦਾ ਹੌਲੀ ਹੌਲੀ ਪਹਿਲਾਂ ਉਹਨੇ ਚਾਰ ਕੁ ਦਿਨ ਛੱਡੀ ਅਤੇ ਦੁਬਾਰਾ ਉਹਨਾਂ ਨੇ ਫਿਰ ਉਹੀ ਕੰਮ ਕੀਤਾ, ਫਿਰ ਦਸ ਕੁ ਦਿਨ ਛੱਡੀ ਅਤੇ ਉਹਨਾਂ ਨੇ ਵਾਰ-ਵਾਰ ਕੀਤਾ ਅਤੇ ਹੁਣ ਮਹੀਨਾ ਵੀਹ ਦਿਨ ਲੰਘਾ ਦਿੰਦਾ। ਉਹੀ ਇਨਸਾਨ ਕਦੇ ਕਦੇ ਪੀਂਦਾ ਪੀਂਦਾ ਜ਼ਰੂਰ, ਹੌਲੀ ਹੌਲੀ ਉਹਦੀ ਆਦਤ ਛੁੱਟਦੀ। ਇੱਕ ਹੋਰ ਸੀ ਬੰਦਾ ਨਸ਼ਾ ਕੋਈ ਕਰ, ਉਹਦਾ ਵੀ ਇਸੇ ਤਰ੍ਹਾਂ ਹੀ ਹੋ ਰਿਹਾ, ਪਰ ਕਦੇ ਛੱਡਦਾ ਅਤੇ ਕਹਿੰਦੇ ਕਦੇ ਪੀਂਦਾ, ਕਦੇ ਉਹ ਕੁਛ ਕਰਦਾ ਜਾਣੀ ਕਦੇ ਨਹੀਂ ਕਰਦਾ, ਕੋਈ ਵੀ ਨਸ਼ਾ ਕਰਦਾ। ਜਾਣੀ ਦੱਸਦੇ ਨੇ ਵੀ ਉਹਦਾ ਫਰਕ ਅੱਗੇ ਨੂੰ ਦਸ ਪੰਦਰਾਂ ਪਰਸੈਂਟ ਪੈ ਗਿਆ, ਬਹੁਤ ਆ ਦਸ ਪੰਦਰਾਂ ਪਰਸੈਂਟ ਬੰਦੇ ਦਾ ਫਰਕ ਪੈਣਾ। ਅੱਜ ਪੰਦਰਾਂ ਪਰਸੈਂਟ ਪਿਆ, ਕੱਲ੍ਹ ਨੂੰ ਪੱਚੀ ਪੈ ਜੂ, ਅਗਲੇ ਮਹੀਨੇ ਪਊਗਾ ਜ਼ਰੂਰ। ਹੌਲੀ ਹੌਲੀ ਦੇਖੋ ਕਿੰਨਾ ਚਿਰ ਦਾ ਪੀਂਦਾ ਬੰਦਾ, ਖਾਂਦਾ ਨਸ਼ਾ। ਜੇ ਆਪਾਂ ਕਹੀਏ ਇੱਕ ਦਿਨ 'ਚ ਹੀ ਤਾਂ ਕੋਈ ਇਹੋ ਜਿਹੀ ਕੋਈ ਚੀਜ਼ ਨਹੀਂ ਵੀ ਜਿਹੜਾ ਆਪਾਂ ਉਹਦੇ ਕੰਡਾ ਕੱਢਤਾ ਜੀ ਉਹ ਪੀਣੋਂ ਹਟ ਜੂ, ਜਾਂ ਆਪਾਂ ਉਹਦੇ ਕੋਈ ਟੀਕਾ ਲਾ ਤਾ ਵੀ ਲਾਉਣੋਂ ਸ਼ਰਾਬ ਹਟ। ਦੇਖੋ ਇਹ ਆਦਤ ਬਣੀ ਹੁੰਦੀ ਹੈ, ਇੱਕਦਮ ਸ਼ਰਾਬ ਨਸ਼ਾ ਛੱਡਣਾ ਔਰ ਛਡਾਉਣਾ ਵੀ ਗਲਤ ਹੁੰਦਾ, ਇਹ ਵੀ ਆਪਾਂ ਨੂੰ ਪਤਾ, ਕਿਉਂ ਕਈ ਕਿਸਮ ਦੀਆਂ ਬਿਮਾਰੀਆਂ ਹੋਰ ਲੱਗ ਜਾਂਦੀਆਂ। ਧੀਰੇ ਧੀਰੇ ਕਰਕੇ ਬੰਦੇ ਦਾ ਨਸ਼ਾ ਛੁੱਟਦਾ ਔਰ ਛੁਡਾ ਹੁੰਦਾ, ਉਹ ਬਹੁਤ ਵਧੀਆ ਗੱਲ ਹੁੰਦੀ ਆ, ਕਿ ਉਹਦੇ ਵਿੱਚ ਕੋਈ ਨਸ਼ਾ ਖਾਣ ਵਾਲੇ ਦਾ ਕੋਈ ਕਿਸੇ ਕਿਸਮ ਦਾ ਨੁਕਸਾਨ ਨਹੀਂ ਹੁੰਦਾ। ਇੱਕਦਮ ਅਸੀਂ ਪ੍ਰੈਸ਼ਰ ਪਾ ਕੇ ਜਾਂ ਕੋਈ ਦਵਾਈ ਦੇ ਕੇ ਛਡਾਉਂਦੇ ਹਾਂ ਤਾਂ ਉਹਦੇ ਨਾਲ ਬੀ ਪੀ ਵੀ ਵੱਧਦਾ ਵਾ, ਕਈ ਕਿਸਮ ਦੇ ਹੋਰ ਰੋਗ ਵੀ ਲੱਗਦੇ ਨੇ। ਉਹੋ ਜਿਹਾ ਕਦੇ ਕੰਮ ਨਾ ਕਰਿਆ ਕਰੋ ਭੈਣ ਮੇਰੀ, ਉਹ ਦਵਾਈ ਗੋਲੀ ਕਦੇ ਨਾ ਦਿਆ ਕਰੋ ਨਸ਼ਾ ਛਡਾਉਣ ਦੀ। ਬਹੁਤ ਕਹਿੰਦੇ ਨੇ ਵੀ ਸੱਤ ਉਹ ਨਸ਼ਾ ਨਹੀਂ ਛੁੱਟਦਾ ਇਨਸਾਨ ਦਾ, ਉਹ ਸਕਦਾ ਹੋਰ ਖਰਾਬ ਹੋ ਜਾਂਦਾ, ਲੀਵਰ ਖਰਾਬ ਹੋ ਗਿਆ, ਕਦੇ ਕੁਛ ਕਦੇ ਕੁਛ, ਇਹੋ ਜਿਹਾ ਕੁਝ ਹੋ ਜਾਂਦਾ ਹੈ ਕਿ ਨਹੀਂ।
ਇਹ ਟੋਟਕਾ ਪਤਾ ਨਹੀਂ ਕਿਹਦੇ ਉੱਤੇ ਕਿੰਨਾ ਕੁ ਅਸਰ ਕਰ ਜੂਗਾ। ਬਹੁਤ ਟੋਟਕੇ ਨੇ ਜਿਹੜੇ ਇੰਨੇ ਮੈਂ ਪਾਉਂਦੀ ਹਾਂ, ਕੋਈ ਕਹਿੰਦਾ ਜੀ ਸਾਡੇ 'ਤੇ ਕੋਈ ਅਸਰ ਨਹੀਂ ਕੀਤਾ, ਕਿਸੇ ਤੇ ਮਿੰਟੋ ਮਿੰਟ ਹੀ ਕਰ ਦਿੰਦਾ, ਕਿਉਂ ਇਹ ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ। ਕਿਸੇ ਨੂੰ ਅੱਜ ਟੋਟਕਾ ਪਾਇਆ, ਦੂਜੇ ਦਿਨ ਉਹਨਾਂ ਦਾ ਮੈਸੇਜ ਆ ਜਾਂਦਾ ਅਸੀਂ ਠੀਕ ਹੋ ਗਏ, ਕੱਲ੍ਹ ਅਸੀਂ ਕੰਮ ਕੀਤਾ ਅਸੀਂ ਠੀਕ ਹੋ ਗਏ। ਕਈ ਕਹਿੰਦੇ ਅਸੀਂ ਮਹੀਨਾ ਹੋ ਗਿਆ। ਉਹ ਆਪੋ ਆਪਦੇ ਗ੍ਰਹਿ ਦੋਸ਼ਾਂ ਦੇ ਚੱਕਰ ਜ਼ਰੂਰ ਹੁੰਦੇ ਨੇ। ਜੇ ਹੁਣ ਕਿਸੇ ਤੇ ਘੱਟ ਗ੍ਰਹਿ ਆ, ਉਹਦਾ ਭਾਈ ਛੇਤੀ ਕੰਮ ਠੀਕ ਹੋ, ਜਿਹਤੇ ਜ਼ਿਆਦਾ ਗ੍ਰਹਿ ਜਾਂ ਜ਼ਿਆਦਾ ਕੀਤਾ ਕਰਾਇਆ ਉਹਨੂੰ ਟਾਈਮ ਲੱਗਦਾ, ਹੌਲੀ ਹੌਲੀ ਹੁੰਦੇ ਜ਼ਰੂਰ ਨੇ ਠੀਕ। ਜਿਹੜਾ ਪਰ ਇੱਕ ਗੱਲ ਆ, ਜਿਹੜੇ ਟੋਟਕੇ ਨਾਲ ਤੁਹਾਨੂੰ ਫਰਕ ਪੈਂਦਾ ਉਹ ਟੋਟਕੇ ਦਾ ਖਹਿੜਾ ਨਾ ਛੱਡਿਆ ਕਰੋ, ਥੋੜ੍ਹਾ ਥੋੜ੍ਹਾ ਚਿਰ ਬਾਅਦ ਕਰਦੇ ਰਿਹਾ ਕਰੋ। ਜੇ ਤੁਸੀਂ ਲਗਾਤਾਰ ਨਹੀਂ ਕਰ ਸਕਦੇ, ਜਿਵੇਂ ਹੁਣ ਪਤਾ ਆਪਾਂ ਨੂੰ ਵੀ ਇਸ ਟੋਟਕੇ ਨਾਲ ਫਾਇਦਾ ਹੋਇਆ, ਉਹਨੂੰ ਜਦੋਂ ਤੁਹਾਨੂੰ ਲੱਗਦਾ ਫਿਰ ਗੜਬੜ ਆ, ਫਿਰ ਉਸੇ ਟੋਟਕੇ ਨੂੰ ਫਿਰ ਦੁਬਾਰਾ ਸ਼ੁਰੂ ਕਰ ਦਿਓ, ਫਿਰ ਕਰ ਲਓ, ਫਿਰ ਛੱਡ ਦਿਓ, ਫਿਰ ਤੁਹਾਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਉਸੇ ਤਰ੍ਹਾਂ ਹੀ ਹਲਚਲ ਹੋ ਰਹੀ ਆ, ਫਿਰ ਕਰ ਲਓ, ਬਿਲਕੁਲ ਠੀਕ ਹੋ ਜਾਊਗਾ। ਇਸੇ ਤਰ੍ਹਾਂ ਕਰਦੇ ਰਹੋ। ਜਿਹੜਾ ਇਨਸਾਨ ਟੂਣਾ ਜਾਂ ਕੁਛ ਵੀ ਤੁਹਾਡੇ ਘਰੇ ਕਰਦਾ, ਉਹ ਜਦੋਂ ਉਹਨੂੰ ਬਿੜਕਾਂ ਦੇ ਵੀ ਰਹਿੰਦਾ ਠੀਕ ਹੋ ਗਿਆ, ਫਿਰ ਦੁਬਾਰੇ ਕਰ ਦਿੰਦਾ ਵਾ। ਕਈ ਲੋਕਾਂ ਦੀ ਆਦਤ ਹੁੰਦੀ ਆ, ਇਹ ਹਟਦੇ ਨਹੀਂ ਹੁੰਦੇ ਹੈਗੇ ਵੀ ਆਪਾਂ ਕਹੀਏ ਪਰਮਾਨੈਂਟ ਹਟ ਜਾਣਗੇ, ਨਹੀਂ ਹਟਦੇ, ਚਾਹੇ ਇਹਨਾਂ ਤੋਂ ਬਾਅਦ ਜਹਾਨ ਦੀ ਲਾ ਲਓ।